ਪਰਚੀ ਪਹਿਲੀ ਟਰਾਲੀ ਨੂੰ ਦੇਤੀ, ਫਿਰ ਤਿੰਨ ਸੜਤੀਆਂ ਚੌਥੀ ਨੂੰ ਦੇਤੀ, ਫਿਰ ਤਿੰਨ ਸੜਤੀਆਂ ਗਾਹਾਂ ਵਾਲੀ ਨੂੰ ਦੇਤੀ। ਇਹਨਾਂ ਦੀਆਂ ਚਾਲਾਂ ਨੇ। ਮੰਨ ਲਓ ਜੇ ਉਹ 11 ਪਰਚੀਆਂ ਵੀ ਇਹਨਾਂ ਨੂੰ ਕਹਿ ਦਈਏ ਅਸੀਂ 11 ਨਾਲ ਵੀ ਸਟਾਰਟ ਕਰ ਲੈਂਦੇ ਆ, ਪਰ ਉਹ ਦਿਓ ਤਾਂ ਲੜੀਵਾਰ ਵੀ ਪਿਛਲੇ ਸਾਲਾਂ ਦੇ ਸਾਨੂੰ ਪੈਸੇ ਨਹੀਂ ਦਿੱਤੇ। ਪੰਜਾਬ ਚੋਂ ਮੈਨੂੰ ਤਾਂ ਲੱਗਦਾ ਕੱਲੀ ਮਿੱਲ ਆ ਇਹ ਜਿਹੜੀ ਦੇ ਪੇਮੈਂਟ ਰਹਿੰਦੀ ਆ ਪਿਛਲੇ ਸਾਲ ਦੀ। ਅਸੀਂ ਜੇ ਗੰਨਾ ਵੇਚਣਾ ਤਾਂ ਇਸੇ ਮਿੱਲ 'ਚ ਵੇਚਣਾ, ਨਹੀਂ ਅਸੀਂ ਕੱਲ ਸਲਾਹ ਕਰੀ ਆ ਗੰਨੇ ਨੂੰ ਖੜੇ ਨੂੰ ਵੀ ਅੱਗ ਲਾ ਦਿਆਂਗੇ। ਜਿਹੜੀਆਂ ਟਰਾਲੀਆਂ ਭਰੀਆਂ ਹੋਈਆਂ ਨੇ ਉਹਨਾਂ ਚੋਂ ਅੱਜ ਇੱਕ ਟਰਾਲੀ ਫੂਕ ਦਿਆਂਗੇ।
ਜਿਹੜੇ ਕਿਸਾਨ ਨੇ ਉਹ ਸਿਰਫ ਕਹਿ ਸਕਦੇ ਆ ਪ੍ਰਸ਼ਾਸਨ ਦੇ ਲਾਰਿਆਂ ਦੇ ਵਿੱਚ ਹੀ ਜਿਹੜੇ ਬੱਝੇ ਹੋਏ ਨੇ। ਕਦੇ ਇੱਕ ਦਿਨ ਲਾਰਾ ਲਾ ਕੇ ਧਰਨਾ ਚੁਕਾ ਦਿੱਤਾ ਜਾਂਦਾ, ਉਸ ਤੋਂ ਬਾਅਦ ਦੁਬਾਰਾ ਸਥਿਤੀ ਆ ਜਿਹੜੀ ਜਿਉਂ ਦੀ ਤਿਉਂ ਰਹਿੰਦੀ ਹੈਗੀ। ਤਸਵੀਰਾਂ ਜਿਹੜੀਆਂ ਇਸ ਸਮੇਂ ਇਹ ਜਿਹੜੇ ਧੂਰੀ ਦੇ ਸ਼ੂਗਰ ਮਿਲ ਦੇ ਬਾਹਰ ਦੀਆਂ ਨੇ, ਸ਼ੂਗਰ ਮਿਲ ਦੇ ਗੇਟ ਦੇ ਉੱਪਰ ਅਸੀਂ ਇਸ ਸਮੇਂ ਖੜੇ ਆਂਗੇ। ਤੁਸੀਂ ਗੇਟ ਦੇ ਬਾਹਰ ਜਿਹੜੇ ਕਿਸਾਨ ਨੇ ਜਿਹੜੀ ਇੱਥੇ ਖੜੇ ਨੇ, ਇਹ ਆਪਦੇ ਝੰਡੇ ਲੈ ਕੇ ਆਏ ਹੋਏ ਨੇ। ਇਸ ਤੋਂ ਪਿੱਛੇ ਜਿਹੜੀ ਤਸਵੀਰ ਤੁਹਾਨੂੰ ਦਿਖਾਵਾਂ, ਜਿੱਥੇ ਤੁਹਾਨੂੰ ਜਿਹੜੀਆਂ ਗੱਡੀਆਂ ਨਜ਼ਰ ਆ ਰਹੀਆਂ ਨੇ ਜਿਹੜੀਆਂ, ਤੇ ਉਸ ਤੋਂ ਅੱਗੇ ਜਿਹੜੀਆਂ ਇਹਨਾਂ ਟਰਾਲੀਆਂ ਖੜੀਆਂ ਨੇ ਜਿਹੜੀਆਂ ਗੰਨੇ ਦੀਆਂ ਭਰੀਆਂ ਹੋਈਆਂ ਨੇ, ਜਿਹੜੀਆਂ 25 ਤੋਂ 30 ਦੇ ਕਰੀਬ ਨੇ। ਤੁਹਾਡੇ ਯਾਦ ਹੋਵੇਗਾ ਕਿ 4 ਦਿਨ ਪਹਿਲਾਂ ਕਿਸਾਨਾਂ ਵੱਲੋਂ ਲਗਾਤਾਰ 4 ਦਿਨ ਜਿਹੜਾ ਲੁਧਿਆਣਾ ਨੈਸ਼ਨਲ ਹਾਈਵੇ ਸੀ ਜਿਹੜਾ ਉਸ ਦੇ ਉੱਪਰ ਹੁਸ਼ਿਆਰਪੁਰ ਨੂੰ ਜਾਂਦਾ, ਇੱਕ ਸਾਈਡ ਬੰਦ ਕਰੀ ਸੀ। ਕਿਸਾਨਾਂ ਨੂੰ ਲੱਗ ਰਿਹਾ ਸੀ ਕਿ ਆਮ ਲੋਕ ਵੀ ਪਰੇਸ਼ਾਨ ਨਾ ਕੀਤੇ ਜਾਵੇ, ਸਾਡੀ ਜਿਹੜੀ ਮੰਗ ਵੀ ਹੈ, ਜਿਹੜੀ ਆਵਾਜ਼ ਵੀ ਪਹੁੰਚੇ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਇਹਨਾਂ ਦੀ ਮੀਟਿੰਗ ਕਰਵਾਈ। ਮੀਟਿੰਗ ਦੇ ਵਿੱਚ ਇਹ ਨਿਕਲਿਆ ਕਿ 15 ਤਰੀਕ ਨੂੰ ਮਿੱਲ ਦੇ ਵਿੱਚ ਜਿਹੜੀ ਖਰੀਦ ਹੋਏਗੀ, ਜਿਹੜਾ ਗੰਨਾ ਗਾ ਜੋ ਕਿਸਾਨ ਧੂਰੀ ਮਿੱਲ ਲੈ ਕੇ ਆਉਣਾ ਚਾਹੁੰਦੇ ਨੇ ਉਹ ਉੱਥੇ ਹੀ ਆਪਣਾ ਗੰਨਾ ਜਿਹੜਾ ਵੇਚ ਸਕਦੇ ਨੇ। ਪਰ ਲੇਕਿਨ ਉਸ ਤੋਂ ਬਾਅਦ ਕਿਸਾਨ ਟਰਾਲੀਆਂ ਲੈ ਕੇ ਜਿਹੜੀਆਂ ਮਿੱਲ ਦੇ ਗੇਟ ਤੇ ਪਹੁੰਚ, ਜਿੱਥੇ ਆਪਾਂ ਖੜੇ ਆਂਗੇ ਹੁਣ, ਤਾਂ ਇੱਥੇ ਆ ਕੇ ਪ੍ਰਸ਼ਾਸਨ ਮਿੱਲ ਵੱਲੋਂ ਕਹਿ ਦਿੱਤਾ ਗਿਆ ਸਿਰਫ 11 ਪਰਚੀਆਂ ਦਿੱਤੀਆਂ ਗਈਆਂ। ਕਿਸਾਨ ਕਹਿ ਰਹੇ ਸੀ ਕਿ ਜਦੋਂ ਟਰਾਲੀਆਂ 25 ਖੜੀਆਂ ਨੇ ਤਾਂ 11 ਪਰਚੀਆਂ ਦਾ ਕੀ ਮਤਲਬ? ਜਦੋਂ ਸਮਝੌਤਾ ਹੋਇਆ ਐਸਡੀਐਮ ਮੌਜੂਦ ਸੀ ਤੇ ਮੁੱਖ ਮੰਤਰੀ ਦੇ ਓਐਸਡੀ ਉਸ ਸਮੇਂ ਮੌਜੂਦ ਸੀ, ਪਰ ਜਦੋਂ ਹੁਣ ਉਹ 11 ਪਰਚੀਆਂ ਵੀ ਜਿਹੜੀਆਂ ਅੰਦਰ ਨਹੀਂ ਗਈਆਂ, ਉਸ ਤੋਂ ਬਾਅਦ ਹੁਣ ਫੇਰ ਇਹ ਧਰਨਾ ਦੇ ਕੇ ਬੈਠੇ ਨੇ। ਸਾਡੇ ਨਾਲ ਕਿਸਾਨ ਜਿਹੜੇ ਆਗੂ ਨੇ। ਬਾਈ ਜੀ, ਹੁਣ ਮੈਟਰ ਕੀ ਆ, ਹੁਣ ਮੈਟਰ ਕੀ ਫਸਿਆ? 11 ਪਰਚੀਆਂ ਜਿਹੜੇ ਦਿੱਤੇ ਸੀ ਉਹ ਗਈਆਂ ਕਿ ਨਹੀਂ?
ਨਹੀਂ, 11 ਟਰਾਲੀਆਂ ਜੇ ਪਿੱਛੇ ਹੀ ਖੜੀਆਂ ਨੇ। ਜਿਹੜੀਆਂ 11 ਵੀ ਦਿੱਤੀਆਂ ਉਹ ਸਰਕਾਰ ਤੇ ਪ੍ਰਸ਼ਾਸਨ ਦੀ ਇੱਕ ਚਾਲ ਆ। ਜਿਵੇਂ ਇੱਕ ਟਰਾਲੀ, ਇੱਕ ਪਰਚੀ ਪਹਿਲੀ ਟਰਾਲੀ ਨੂੰ ਦੇਤੀ, ਫਿਰ ਤਿੰਨ ਸੜਤੀਆਂ ਚੌਥੀ ਨੂੰ ਦੇਤੀ, ਫਿਰ ਤਿੰਨ ਸੜਤੀਆਂ ਗਾਹਾਂ ਵਾਲੀ ਨੂੰ ਦੇਤੀ। ਇਹਨਾਂ ਦੀਆਂ ਚਾਲਾਂ ਨੇ। ਮੰਨ ਲਓ ਜੇ ਉਹ 11 ਪਰਚੀਆਂ ਵੀ ਇਹਨਾਂ ਨੂੰ ਕਹਿ ਦਈਏ ਅਸੀਂ 11 ਨਾਲ ਵੀ ਸਟਾਰਟ ਕਰ ਲੈਂਦੇ ਆ, ਪਰ ਉਹ ਦਿਓ ਤਾਂ ਲੜੀਵਾਰ। ਇੱਕ ਬੰਦਾ, ਮੈਂ ਤਾਂ ਸਵੇਰ ਦਾ ਟਰਾਲੀ ਲਈ ਖੜਾ, ਮੰਨ ਲਓ 10 ਦਿਨਾਂ ਦਾ ਖੜਾ, ਇੱਕ ਕੱਲ ਆਇਆ ਉਹਨੂੰ ਪਰਚੀ ਕੱਲ ਵਾਲੇ ਨੂੰ ਦੇਤੀ। ਪਰ ਨਾ ਤਾਂ ਕਿਸਾਨ ਐਵੇਂ ਪਾੜਦੇ ਨੇ, ਕਿਸਾਨ ਲੜਨਾ ਨਹੀਂ ਚਾਹੁੰਦੇ ਆਪਸ ਵਿੱਚ। ਇਹ ਲੜੀਵਾਰ ਪਰਚੀਆਂ ਦੇਣ, ਲੜੀਵਾਰ ਸਟਾਰਟ ਕਰਨ। ਜਿੰਨੀਆਂ ਟਰਾਲੀਆਂ ਆਈਆਂ ਨੇ 11 ਦਾ ਕੀ ਕੰਮ, ਸਾਰੀਆਂ ਨੂੰ ਪਰਚੀਆਂ ਦੇ ਕੇ ਜਦ ਇਹਨਾਂ ਨੇ ਬਿਆਨ ਹੀ ਲਾਤੇ, ਪ੍ਰੈਸ ਨੋਟ ਲਾਤੇ ਵੀ ਇੱਥੇ ਜਿਹੜਾ ਖਰੀਦ ਕੇਂਦਰ ਆ ਉਹ ਸਥਾਪਿਤ ਕਰਤਾ, ਫੇਰ ਮਤਲਬ 11 ਦਾ ਕੀ ਕੰਮ ਆ?
ਅੱਛਾ, ਹੁਣ ਤੁਸੀਂ ਮਿੱਲ ਦੇ ਗੇਟ ਅੱਗੇ ਖੜੇ ਹੋਗੇ, ਹੁਣ ਤੁਸੀਂ ਅੱਜ ਇੱਕ ਵੱਡੇ ਪ੍ਰਦਰਸ਼ਨ ਦਾ ਐਲਾਨ ਕਰਿਆ ਹੈਗਾ, ਹੁਣ ਕੀ ਰੁੱਖ ਹੈਗਾ ਜਿਹੜਾ ਇਹ ਅਗਲੀ ਰਣਨੀਤੀ ਕੀ ਆ? ਹੁਣ
ਅਗਲੀ ਰਣਨੀਤੀ ਤਾਂ ਐਵੇਂ ਆ ਵੀ ਪਿਛਲੇ ਸਾਲਾਂ ਦੇ ਸਾਨੂੰ ਪੈਸੇ ਨਹੀਂ ਦਿੱਤੇ। ਪੰਜਾਬ ਚੋਂ ਮੈਨੂੰ ਤਾਂ ਲੱਗਦਾ ਕੱਲੀ ਮਿੱਲ ਆ ਇਹ ਜਿਹੜੀ ਦੇ ਪੇਮੈਂਟ ਰਹਿੰਦੀ ਆ ਪਿਛਲੇ ਸਾਲ ਦੀ, ਤੇ ਐਤਕੀ ਫਸਲ ਪੱਕ ਗਈ। ਸਾਨੂੰ ਮੰਨ ਲਾ ਜੇ ਇਹ ਡਰੈਸ ਦਿੰਦੇ ਨੇ ਕਦੇ ਸਲਾਣੇ ਮਿੱਲ ਦਾ, ਕਦੇ ਬੁੱਢੇਵਾਲ ਦਾ, ਸਾਨੂੰ 10-15 ਹਜ਼ਾਰ ਰੁਪਈਆ ਤਾਂ ਜੇਬ 'ਚ ਚਾਹੀਦਾ, 20 ਲੱਖ ਦੇ ਸੰਦ ਚਾਹੀਦੇ ਨੇ ਉੱਥੇ ਜਾਣ ਨੂੰ। ਪਰਸੋਂ ਲੱਡੀ ਦਾ ਸਾਡਾ ਕਿਸਾਨ ਸਲਾਣੇ ਨੂੰ ਟਰਾਲੀ ਲਈ ਜਾਂਦਾ ਸੀ, ਪੁਲ ਤੇ ਟਰੈਕਟਰ ਨੇ ਕਲੱਚ ਪਲੇਟ ਤੋੜਤੀ 855 ਨੇ, ਟਰੈਕਟਰ ਟਰਾਲੀ ਪਿੱਛੇ ਮੁੜ ਗਈ ਪੁਲ ਤੋਂ। ਖੁਦਾ ਨਾ ਖਾਸਤਾ ਗੱਲ ਕਰ, ਰੱਬ ਨੇ ਬਚਾ ਲਿਆ, ਪਿੱਛੇ ਟਰੱਕ ਦੀ ਟਰਾਲੀ ਜਾ ਕੇ ਟਰੱਕ ਨਾਲ ਲੱਗ ਕੇ ਖੜ ਗਈ।
30,000 ਰੁਪਈਆ ਤਾਂ ਟਰੱਕ ਵਾਲੇ ਨੇ ਲੈ ਲਿਆ, ਗਿਆ ਕਿਸਾਨ ਪੈਸੇ ਵੱਟਣ ਦੀ। ਅਸੀਂ ਉਹੇ ਜਿਹੇ ਸਿਸਟਮਾਂ ਤੋਂ ਨਾ ਤਾਂ ਸਾਡੇ ਕੋਲੇ ਕਿਸੇ ਨੂੰ ਦੇਣ ਨੂੰ ਪੈਸੇ ਨੇ, ਕਿਉਂਕਿ ਇਹਨਾਂ ਨੇ ਸਾਨੂੰ ਪੈਸੇ ਨਹੀਂ ਦਿੱਤੇ, ਵੀ ਨਾ ਸਾਡੇ ਕੋਲੇ ਉਹੋ ਜਿਹੇ ਸਾਧਨ ਨੇ। ਅਸੀਂ ਜੇ ਗੰਨਾ ਵੇਚਣਾ ਤਾਂ ਇਸੇ ਮਿੱਲ 'ਚ ਵੇਚਣਾ, ਨਹੀਂ ਅਸੀਂ ਕੱਲ ਸਲਾਹ ਕਰੀਏ ਗੰਨੇ ਨੂੰ ਖੜੇ ਨੂੰ ਵੀ ਅੱਗ ਲਾ ਦਿਆਂਗੇ। ਜਿਹੜੀਆਂ ਟਰਾਲੀਆਂ ਭਰੀਆਂ ਹੋਈਆਂ ਨੇ ਉਹਨਾਂ ਚੋਂ ਅੱਜ ਇੱਕ ਟਰਾਲੀ ਫੂਕ ਦਿਆਂਗੇ, ਇੱਕ ਰੋਜ਼ ਫੂਕ ਦਿਆ ਕਰਾਂਗੇ।
ਗੰਨੇ ਦੀ ਟਰਾਲੀ ਫੂਕਣ ਦੀ ਗੱਲ ਕਰ ਰਹੇ ਹੋ, ਪਰ ਤੁਹਾਡੀ ਇਹ ਪੁੱਤਾਂ ਵਾਂਗੂ ਪਾਲੀ ਫਸਲ ਹੈ, ਇਸ ਤਰ੍ਹਾਂ ਅੱਗ ਨਹੀਂ ਲਾਉਣੀ ਚਾਹੀਦੀ। ਅਸੀਂ ਤੁਹਾਨੂੰ ਇਸੇ ਵੀ ਸਲਾਹ ਦੇਵਾਂਗੇ, ਪਰ ਕੀ ਐਡੀ ਕੀ ਮਜਬੂਰੀ ਆ ਕਿ ਤੁਸੀਂ ਗੰਨੇ ਦੀ ਟਰਾਲੀ ਨੂੰ ਅੱਗ ਲਾਉਣ ਦੀ ਗੱਲ ਕਰ ਰਹੇ ਹੋ ਕਿ ਹਰ ਰੋਜ਼ ਇੱਕ ਟਰਾਲੀ ਫੂਕ?
ਮਜਬੂਰੀ ਤਾਂ ਕਿਸਾਨ ਖੁਦਕੁਸ਼ੀ ਕਾਹਤੋਂ ਕਰ ਲੈਂਦਾ? ਖੁਦਕੁਸ਼ੀ ਇਹ ਐਂ ਕਰਾਉਂਦੇ ਨੇ। ਅਸੀਂ ਆਏ ਆ ਵੀ ਆਪਦੇ ਮਰਨ ਤੋਂ ਪਹਿਲਾਂ ਹੋ ਸਕਦਾ ਅਸੀਂ ਆਪ ਹੀ ਖੁਦਕੁਸ਼ੀ ਕਰੀਏ। ਜਿਵੇਂ ਇਹਨਾਂ ਨੇ ਹਾਲਾਤ ਬਣਾਤੇ, ਸਾਡੇ ਚੋਂ ਕੋਈ ਕਿਸਾਨ ਖੁਦਕੁਸ਼ੀ ਖੇਤ ਵੀ ਕਰ ਸਕਦਾ। ਫਿਰ ਜਦੋਂ ਕਿਸਾਨ ਨੇ ਆਪ ਹੀ ਮਰਨਾ, ਫਿਰ ਫਸਲ ਕੀਤੀ ਕੀ ਅਹਿਮੀਅਤ ਆ? ਜਦ ਇਹ ਮੰਨ ਲਾ ਇਹਨਾਂ ਨੇ ਨਾ ਇਹ ਖਰੀਦਦੇ ਨੇ, ਨਾ ਸਾਨੂੰ ਪੈਸੇ ਦਿੰਦੇ ਨੇ, ਸਾਨੂੰ ਮੰਨ ਲਾ ਕਰੀਏ ਕੀ ਤਾਂ ਕਰੀਏ, ਕਰੀਏ ਵੀ ਕੀ?
ਚਾਹੁੰਦੇ ਕੀ ਹੋ ਕਿ ਮਿੱਲ ਚਾਲੂ ਰਹੇ, ਪਰ ਮਿੱਲ ਤੋਂ ਡਾਰਾ ਮਿਲ?
ਹਾਂਜੀ, ਵੀ ਮਿੱਲ ਚਾਲੂ ਰਹੇ, ਸਾਨੂੰ ਪੈਸੇ ਵੀ ਦੇ ਦੇਣ। ਜਿਵੇਂ ਇਹਨਾਂ ਨੇ ਸਮਝੌਤਾ ਕਰਿਆ, ਉਹ ਸਮਝੌਤੇ ਤੇ ਹੀ ਖਰੇ ਉਤਰੇ ਹੁਣ ਸਾਨੂੰ ਪੇਮੈਂਟ ਦੇ ਦੇਣ, ਮੰਨ ਲਓ ਮਿੱਲ ਆਪਦਾ ਚਲਾਉਣ ਤੇ ਨਾਲੇ ਇਹ ਸੌਖੇ ਰਹਿਣ, ਨਾਲੇ ਅਸੀਂ ਸੌਖੇ ਰਹੀਏ।
ਬਿਲਕੁਲ ਮਨਪ੍ਰੀਤ, ਕਿਉਂਕਿ ਜਿਹੜਾ ਸਮਝੌਤਾ ਹੋਇਆ ਸੀ, ਕਿਸਾਨ ਕਹਿ ਰਹੇ ਨੇ ਕਿ ਉਹ ਸਮਝੌਤੇ ਦੇ ਉੱਪਰ ਹੀ ਖੜੇ ਰਹਿਣ, ਕਿਉਂਕਿ ਸਮਝੌਤੇ ਦੇ ਵਿੱਚ ਇਹ ਹੋਇਆ ਸੀ ਕਿ ਜਿਹੜਾ ਕਿਸਾਨ ਗੰਨਾ ਉਹ ਧੂਰੀ ਮਿੱਲ ਦੇ ਵਿੱਚ ਹੀ ਵੇਚ ਲਏਗਾ, ਉਸ ਤੋਂ ਬਾਅਦ ਮਿੱਲ ਗੰਨਾ ਇੱਥੋਂ ਆਪਣੇ ਦੂਸਰੇ ਕਿਸੇ ਹੋਰ ਮਿੱਲ 'ਚ ਲੈ ਕੇ ਜਾਂਦਾ, ਆਪਣੀ ਟਰਾਂਸਪੋਰਟ ਤੇ ਲੈ ਕੇ ਜਾਏਗਾ, ਉਹ ਉਹਨਾਂ ਦੀ ਮਰਜ਼ੀ ਆ, ਪਰ ਕਿਸਾਨ ਗੰਨਾ ਇੱਥੇ ਲੈ ਕੇ ਆਉਣਗੇ। ਪਰ ਹੁਣ ਉਹ ਕਹਿ ਰਹੇ ਨੇ ਕਿ ਸਾਨੂੰ ਮਿੱਲ ਇੱਥੋਂ ਵੀ ਗੰਨਾ ਲੈਣ ਤੋਂ ਇਨਕਾਰ ਕਰ ਰਿਹਾ, ਜਿਹੜਾ ਕਿ ਵਾਅਦਾ ਉਹਨਾਂ ਦਾ ਉਹਨਾਂ ਦੇ ਨਾਲ ਬੈਠ ਕੇ ਮੀਟਿੰਗ ਦੇ ਵਿੱਚ ਹੋਇਆ ਸੀ। ਮਨਪ੍ਰੀਤ।